ਸਾਥੀ ਗਿਆਨ ਸਿੰਘ ਜੀ ਬਾਜਵਾ, ਜਿਹੜਾ ਕਿ ਲਗਾਤਾਰ ਤੇਰਾਂ ਤੇਰਾਂ ਫਰਵਰੀ ਤੋਂ ਐਸ ਅੰਦੋਲਨ ਦੇ ਵਿੱਚ ਜੁਟੇ ਹੋਏ ਨੇ, ਬਹੁਤ ਵਧੀਆ ਇਹਨਾਂ ਦਾ ਇਸ ਮੋਰਚੇ ਨੂੰ ਦੇਣ ਹੈ, ਕਿਉਂਕਿ ਅੱਜ ਵੀ ਇਹ ਜਦੋਂ ਕਿਸੇ ਤਰ੍ਹਾਂ ਦੀ ਪ੍ਰਕਾਰ ਦੀ ਲੋੜ ਆ, ਅੱਜ ਵੀ ਦੇਖੋ ਪੈਕਅਪਾਂ ਦੇ ਨਾਲ ਕਿਵੇਂ ਲਟਕ ਕੇ ਇਹ ਮੈਂਟੀਨੈਂਸ ਕਰ ਰਹੇ ਨੇ। ਬਹੁਤ ਸੇਵਾ ਨਿਭਾਉਂਦੇ ਨੇ, ਸਟੇਜ ਦੀ ਸੇਵਾ ਹੋਵੇ, ਦੁੱਧ ਦੀ ਸੇਵਾ ਹੋਵੇ, ਮੈਂਟੀਨੈਂਸ ਦੀ ਸੇਵਾ ਹੋਵੇ, ਬਹੁਤ ਇਹਨਾਂ ਦੀ ਜ਼ਿੰਮੇਵਾਰੀ ਆ, ਤਨਦੇਹੀ ਨਾਲ ਪੂਰਾ ਕੰਮ ਕਰ ਰਹੇ ਨੇ। ਸਾਨੂੰ ਇਹੋ ਜਿਹੇ ਜੁਝਾਰੂ ਸਾਥੀਆਂ ਦੀ ਲੋੜ ਹੈ, ਕਿਉਂਕਿ ਇਹ ਜਿਹੜਾ ਕੰਮ ਨੇ ਇਹ ਬੰਦਿਆਂ ਨਾਲੇ ਹੁੰਦੇ ਨੇ ਮੈਂਟੀਨੈਂਸ ਦੇ। ਇਸ ਕਰਕੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਜੇ ਕਿਤੇ ਇਹੋ ਜਿਹਾ ਦੁਬਾਰਾ ਹੁੰਦਾ, ਉਹ ਆਪਣੇ ਜਿੰਨੇ ਸਾਡੇ ਕਿਸਾਨ ਵੀਰ ਇੱਥੇ ਬੈਠੇ ਨੇ ਸਟੇਜ ਦੇ ਉੱਤੇ ਆਉਣ, ਤਾਂ ਕਿ ਜਿਹੜਾ ਇੱਥੇ ਆਪਣਾ ਕੰਮ ਆ ਇਹ ਇਹ ਅਸੀਂ ਨਿਬੇੜ ਸਕੀਏ। ਧੰਨਵਾਦ ਕਰਦੇ ਅਸੀਂ ਸਪੈਸ਼ਲ ਫਿਰ ਬਾਜਵਾ ਸਾਹਿਬ ਦਾ, ਜਿਹੜੇ ਆਪਣੇ ਕੀਮਤੀ ਸਮਾਂ ਇੱਥੇ ਸਾਨੂੰ ਦੇ ਰਹੇ ਨੇ। ਵਾਹਿਗੁਰੂ ਜੀ ਕਾ
ਆ ਕੇ ਭੇਜ ਦਾਂਗੇ ਯਾਰ।
ਹਾਂਜੀ।
ਅੱਗੇ ਭੇਜ ਦੇ, ਚਲ ਇਹ ਚ ਬਣਾ ਦੇ।
ਚਲੋ ਜੀ।
ਅੱਜ ਸਵੇਰ ਤੋਂ ਲੈ ਕੇ ਬਰਸਾਤ ਹੋਣ ਕਾਰਨ, ਕਿਉਂਕਿ ਸਾਰੇ ਮੈਟ ਗਿੱਲੇ ਨੇ, ਸਟੇਜ ਵੀ ਉੱਪਰਲੀ ਮੀਂਹ ਕਾਰਨ ਗਿੱਲੀ ਹੋ ਚੁੱਕੀ ਹੈ, ਤੇ ਉਹਦੀ ਮੇਨਟੇਨ ਵਾਸਤੇ ਸਾਰੇ ਵਰਕਰ ਤੇ ਆਗੂ ਸਾਹਿਬਾਨ ਸਟੇਜ ਨੂੰ ਸੰਭਾਲਣ ਸੰਭਾਲਣ ਤੇ ਲੱਗੇ ਹੋਏ ਨੇ, ਕਿਉਂਕਿ ਛੱਤਾਂ ਗਿੱਲੀਆਂ ਹੋਣ ਕਰਕੇ ਪਾਟਣ ਦਾ ਡਰ ਸੀ, ਤੇ ਉਹਦੇ ਵਾਸਤੇ ਪ੍ਰਬੰਧ ਕੀਤੇ ਜਾ ਰਹੇ ਨੇ ਕਿ ਹੋਰ ਜੇ ਬਾਰਿਸ਼ ਆਉਂਦੀ ਹੈ ਉਹਦੀਆਂ ਛੱਤਾਂ ਨਾ ਪਾਟਣ। ਇਸ ਵਾਸਤੇ ਵਿੱਚੋਂ ਕੋਈ ਖੋਲ੍ਹਿਆ ਜਾ ਰਿਹਾ ਤਾਂ ਕਿ ਪਾਣੀ ਇੱਕ ਸਾਈਡ 'ਚ ਨਿਕਲ ਸਕੇ। ਅਸੀਂ ਪਿੱਛੇ ਬੈਠੇ ਕੇਡਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਅੱਜ ਦੀ ਸਟੇਜ ਇਸੇ ਵਾਸਤੇ ਬੰਦ ਰੱਖੀ ਗਈ ਹੈ ਕਿਉਂਕਿ ਇਹਦੀ ਸਾਂਭ ਸੰਭਾਲ ਵਾਸਤੇ ਆਪਾਂ ਨੂੰ ਇੱਥੇ ਆਉਣਾ ਜ਼ਰੂਰੀ ਸੀ। ਸੋ ਅਗਲੀ ਗੱਲ ਹੈ ਜਿਹੜੀ ਕੋਈ ਸ਼ਰਾਰਤੀ ਅਨਸਰਾਂ ਵੱਲੋਂ ਗੱਲ ਆ ਰਹੀ ਹੈ ਕਿ ਕਿਸਾਨਾਂ ਨੇ ਰਾਤ ਕੋਈ ਰਸਤੇ ਪੱਥਰ ਲਾ ਕੇ ਰੋਕ ਦਿੱਤੇ ਗਏ ਨੇ। ਅਸੀਂ ਉਹਨਾਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਵੱਲੋਂ ਪਹਿਲਾਂ ਵੀ ਬਹੁਤ ਵੀਡੀਓ ਆਈ ਨੇ ਕਿ ਅਸੀਂ ਕੋਈ ਰਸਤਾ ਨਹੀਂ ਰੋਕਿਆ। ਪ੍ਰਧਾਨ ਜੀ ਨੇ ਵੀ ਉਧਰ ਕਲੀਅਰ ਗੱਲ ਕੀਤੀ ਸੀ ਕਿ ਰਸਤੇ ਅੱਗੇ ਰੁਕੇ ਹੋਏ ਨੇ, ਪ੍ਰਸ਼ਾਸਨ ਨੇ ਰੋਕੇ ਨੇ, ਭਾਜਪਾ ਸਰਕਾਰ ਨੇ ਰੋਕੇ ਨੇ। ਜਿਹੜੀ ਗੱਲ ਹੁੰਦੀ ਕਿ ਕਿਸਾਨਾਂ ਨੇ ਪੱਥਰ ਲਾਤੇ, ਕਿਸਾਨਾਂ ਨੇ ਲੋਕਾਂ ਦੇ ਲੰਘਣ ਵਾਸਤੇ, ਸੁਵਿਧਾ ਵਾਸਤੇ ਸਾਈਡਾਂ 'ਚ ਪੱਥਰ ਲਾਏ ਨੇ ਤਾਂ ਕਿ ਕਿਸੇ ਦੀ ਗੱਡੀ ਤੇ ਕੋਈ ਹਾਦਸਾ ਨਾ ਹਾਦਸਾ ਨਾ ਵਾਪਰੇ। ਸੋ ਅਸੀਂ ਗੱਲ ਇਹ ਸਾਫ਼ ਕਰਨੀ ਚਾਹੁੰਦੇ ਹਾਂ ਕਿ ਕੋਈ ਵੀ ਰਸਤਾ ਕਿਸਾਨਾਂ ਨੇ ਨਹੀਂ ਰੋਕਿਆ। ਕੋਈ ਸ਼ਰਾਰਤੀ ਲੋਕ ਇਹਨਾਂ ਗੱਲਾਂ ਤੇ ਉਤਰੇ ਨੇ ਕਿ ਕਿਸਾਨਾਂ ਨੂੰ ਬਦਨਾਮ ਕੀਤਾ ਜਾਏ। ਅਸੀਂ ਆਸੇ-ਪਾਸੇ ਦੇ ਪਿੰਡਾਂ ਨੂੰ ਸੁਚੇਤ ਕਰਨਾ ਚਾਹੁੰਦੇ ਹਾਂ ਕਿ ਉਹਨਾਂ ਸ਼ਰਾਰਤੀ ਅਨਸਰਾਂ ਤੋਂ ਸੁਚੇਤ ਰਹੋ।
ਕੋਈ ਅਫਵਾਹ 'ਚ ਨਾ ਆਓ ਕਿ ਕਿਸਾਨਾਂ ਰਸਤਾ ਰੋਕਿਆ, ਕੋਈ ਕਿਸਾਨਾਂ ਦਾ ਰਸਤਾ ਰਸਤਾ ਨਹੀਂ ਰੋਕਿਆ ਗਿਆ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਸਵੇਰੇ ਜੇ ਮੌਸਮ ਠੀਕ ਰਿਹਾ ਤੇ ਸਟੇਜ ਦੀ ਕਾਰਵਾਈ ਨਿਰੰਤਰ ਚੱਲੇਗੀ।
ਵਾਹਿਗੁਰੂ ਜੀ ਕੀ ਫਤਿਹ।